ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਕੰਮੀ ਵਾਲੀ ਗੱਡੀ ਦਾ ਸ਼ੌਕਰ ਹੋ ਗਿਆ ਸੀ ਸ਼ਾਰਟ। ਉਹ ਮੁੰਡਾ ਕਹਿੰਦਾ ਵੀ ਸ਼ੌਕਰ ਉਹ ਕਰਨਾ। ਹਾਂ, ਉਹ ਇਹ ਪਵਾ ਲਾ, ਇਹ ਵੀ ਠੀਕ ਆ ਨਾ, ਇਹ ਅਗਲੇ ਵਾਲੇ ਪਾਸੇ ਪਾ ਲਾ। ਇਹਦੇ ਵਾਲੀ ਵੀ ਏਸੈਂਟ ਜੀ ਹੈ ਨਾ, ਇਹਦੇ ਵਾਲੀ ਏਸੈਂਟ ਦੇ ਵਿੱਚ ਹੋ ਗਿਆ ਸੀਗਾ ਉਹ ਸ਼ੌਕਰ ਦਾ। ਤੇ ਮੈਂ ਕਿਹਾ ਚਲੋ ਉਹ ਕਰਵਾ ਲਈਏ। ਇਹ ਕਹਿੰਦਾ ਵੀ ਉਹ ਕਰਵਾਉਣਾ ਗਾ, ਸ਼ਾਇਦ ਨਵਾਂ ਹੀ ਮਣਕਰੇ ਲਵਾ ਲੂਗਾ। ਕਹਿੰਦਾ ਨਵਾਂ ਸ਼ੌਕਰ ਪਵਾ ਲੈਂਦੇ ਹਾਂ। ਮੈਂ ਕਿਹਾ ਚੱਲ ਦੇਖ ਲੈਂਦੇ ਹਾਂ ਜੇ ਸੈਟਿੰਗ ਆਉਂਦੀ ਹੈ ਕਿਸੇ ਤਰ੍ਹਾਂ ਦੀ, ਤੇ ਸ਼ਾਇਦ ਕਰਵਾ ਹੀ ਲਊਗਾ। ਇਹਦਾ ਅਗਲਾ ਸ਼ੌਕਰ ਥੋੜ੍ਹਾ ਜਿਹਾ ਖਰਾਬ ਸੀਗਾ। ਹੁਣ ਉਹ ਮੁੰਡਾ ਲੱਗ ਗਿਆ ਖੋਲ੍ਹਣ ਇਹਨੂੰ, ਤੇ ਇਹਦਾ ਸ਼ੌਕਰ ਖਰਾਬ ਸੀ। ਏਸੈਂਟ ਸ਼ੌਕਰ ਤੇ ਇਹਦਾ ਹੁਣ ਦੇਖ ਰਿਹਾ ਹੈਗਾ, ਸ਼ਾਇਦ ਫਰਕ ਪੈ ਹੀ ਜਾਵੇ। ਟਾਇਰ ਤਾਂ ਸਾਫ਼ ਆ। ਹੁਣ ਆਹ ਗੱਡੀ ਦਾ ਸ਼ੌਕਰ ਖੋਲ੍ਹ ਕੇ ਏਸੈਂਟ ਦਾ ਉਹ ਦੂਜੀ ਗੱਡੀ ਦੇ ਵਿੱਚ ਪਾਵਾਂਗੇ। ਬਾਈ ਲੱਗ ਰਿਹਾ ਹੈਗਾ ਖੋਲ੍ਹਣ ਸ਼ੌਕਰ ਇਹਦਾ, ਤੇ ਉਹ ਫਿਰ ਦੂਸਰੀ ਗੱਡੀ ਦੇ ਵਿੱਚ ਪਾ ਦਾਂਗੇ, ਕਿਉਂਕਿ ਇਹ ਸ਼ੌਕਰ ਵਧੀਆ, ਇਹ ਸ਼ੌਕਰ ਵਧੀਆ ਨਵਾਂ ਮਿਲ ਗਿਆ ਸਾਨੂੰ ਏਸੈਂਟ ਦਾ। ਹੁਣ ਇਹੀ ਪਾ ਦੇਣੇ ਚੱਕ ਵਿੱਚ। ਅਸੀਂ ਫਿਰ ਉਦੋਂ ਬਾਅਦ ਸ਼ੌਕਰ ਪਵਾ ਕੇ ਆ ਗਏ ਸੀਗੇ। ਮਹਾਂ ਚੱਲ ਸ਼ੌਕਰ ਵਾਲਾ ਵੀ ਕੰਮ ਨਿਬੜ ਗਿਆ। ਅਸੀਂ ਆ ਰਹੇ ਹੈਗੇ ਹੁਣ ਰਸਤੇ ਦੇ ਵਿੱਚ ਹੈਗੇ। ਇੱਕ ਨਾ ਭਵਾਨੀਗੜ੍ਹ ਤੋਂ ਜਦੋਂ ਆਪਾਂ ਨਾਭੇ ਨੂੰ ਜਾਂਦੇ ਆ ਨਾ, ਭਵਾਨੀਗੜ੍ਹ ਤੋਂ ਨਾਭਾ ਰੋਡ ਦੇ ਉੱਤੇ ਪੁਲ ਆ ਜਿਹੜਾ ਬਣਿਆ ਹੋਇਆ ਉੱਥੇ ਇੱਕ ਨਾਭਾ ਕੈਂਚੀਆਂ ਵੱਜਦੇ ਨੇ ਭਵਾਨੀਗੜ੍ਹ। ਤੇ ਪਟਿਆਲੇ ਨੂੰ ਤਾਂ ਉੱਪਰ ਦੀ ਬਾਈਪਾਸ ਹੀ ਲੰਘ ਜਾਂਦਾ, ਤੇ ਥੱਲੇ ਇੰਨਾ ਭੈੜਾ ਹਾਲ ਆ ਨਾ, ਛੱਡ ਗੱਲਾਂ ਤੋਂ। ਤੇ ਤੁਹਾਨੂੰ ਮੈਂ ਦਿਖਾਉਣਾ ਗਾ, ਪਤਾ ਨਹੀਂ ਕੀ ਕਰ ਰਹੀ ਹੈ ਸਰਕਾਰ ਉੱਥੇ। ਇੱਥੇ ਮੌਕੇ ਦੀ MLA ਹੈਗੀ ਨਰਿੰਦਰ ਕੌਰ ਭਰਾਜ, ਉਹਦਾ ਇਲਾਕਾ ਇਹ। ਤੇ ਉਹਨੂੰ ਵੀ ਚਾਹੀਦਾ ਮੇਰਾ ਵੀਰ, ਜੇ ਕੋਈ ਵੀਡੀਓ ਦੇਖ ਰਿਹਾ ਤਾਂ ਉਹਦੇ ਤੱਕ ਵੀਡੀਓ ਪਹੁੰਚਾਓ। ਉਹਦਾ ਹੀ ਇਲਾਕਾ ਹੈਗਾ ਇਹ, ਤੇ ਉਹ ਮਾੜਾ ਮੋਟਾ ਇਹਦੇ ਥੱਲੇ ਕੋਈ ਨਰਕ ਕੱਢੇ, ਕਿਉਂਕਿ ਹਰ ਇੱਕ ਤਰ੍ਹਾਂ ਦੀ ਗੱਡੀ ਟੁੱਟਦੀ ਵੀ ਬਹੁਤ, ਐਕਸੀਡੈਂਟ ਵੀ ਕਾਫੀ ਹੋ ਜਾਂਦੇ ਨੇਗੇ। ਤੁਹਾਨੂੰ ਦਿਖਾਨਾ ਮੈਂ, ਚਲੋ। ਆਹ ਨਾਭਾ ਕੈਂਚੀਆਂ ਆ ਗਈਆਂ, ਭਵਾਨੀਗੜ੍ਹ ਆ ਵੈਸੇ, ਨਾਭਾ ਕੈਂਚੀਆਂ ਵੱਜਦੀਆਂ ਨੇਗੀਆਂ। ਆਹ ਦੇਖੋ, ਆਹ ਸਾਰਾ ਨਾ ਇੱਥੇ ਨਰਕ ਹੈਗਾ ਪੂਰਾ ਬਣਿਆ ਹੋਇਆ। ਇਹਦੇ ਨੀਚੇ ਆਹ ਸਾਰਾ ਤੁਸੀਂ ਦੇਖ ਸਕਦੇ ਹੋਗੇ, ਆਹ ਸਾਰਾ ਨਰਕ ਆ ਬਣਿਆ ਹੋਇਆ। ਇਹਦਾ ਕੋਈ ਵਾਲੀ ਵਾਰਸ ਨਹੀਂ, ਕੋਈ ਕੁਛ ਨਹੀਂ। ਇੱਥੇ ਏਰੀਆ ਜਿਹੜਾ ਇਹ ਨਰਿੰਦਰ ਕੌਰ ਭਰਾਜ MLA, ਉਹਦਾ ਏਰੀਆ ਇਹ। ਤੇ ਇੱਧਰ ਦੇਖੋ, ਆਹ ਕਿੱਡੇ ਕਿੱਡੇ ਖੱਡੇ ਨੇਗੇ, ਇਹਦਾ ਕੋਈ ਉਹ ਨਹੀਂ ਸਿਸਟਮ ਹੈਗਾ, ਕੋਈ ਕੁਛ ਨਹੀਂ। ਆਹ ਦੇਖੋ, ਸਾਰਾ ਇਹ ਨਾ ਬਿਲਕੁਲ ਖਤਮ ਹੋ ਚੁੱਕਿਆ ਹੈਗਾ। ਦੇਖੋ, ਇਹ ਸਾਰਾ ਜਿਹੜਾ ਪੂਰਾ ਖਤਮ ਹੈਗਾ। ਬਹੁਤ ਤਗੜੇ ਤਗੜੇ ਖੱਡੇ ਨੇ ਇਹਦੇ 'ਚ, ਐਕਸੀਡੈਂਟ ਵੀ ਬਹੁਤ ਹੁੰਦੇ ਨੇ। ਦੇਖੋ, ਆਹ ਸਾਰਾ ਜਿਹੜਾ ਹੈਗਾ ਸਿਸਟਮ, ਬੜਾ ਭੈੜਾ ਹਾਲ ਹੈਗਾ ਇੱਥੇ। ਤੇ ਦੇਖੋ, ਬੱਸਾਂ ਵੀ ਪਰਲੇ ਪਾਸੇ ਦੀ ਜਾ ਰਹੀਆਂ ਨੇਗੀਆਂ ਸਾਰੀਆਂ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਆਹ ਸਾਰਾ ਜਿਹੜਾ ਇੰਨਾ ਭੈੜਾ ਹਾਲ ਇੱਥੇ ਮੈਂ ਲੱਗਦਾ ਕਿਸੇ ਨੇ ਦੇਖਿਆ ਨਹੀਂ ਹੋਣਾ ਕਦੇ ਵੀ। ਉਹ ਪਿੱਛੇ ਇੱਕ ਉਹ ਪਰਾਂ ਐਕਸੀਡੈਂਟ ਹੋਇਆ ਖੜਿਆ ਹੈਗਾ।
ਆਹ ਸਾਈਡ ਵੀ ਬੱਸਾਂ ਜਿਹੜੀਆਂ ਜਾਂ ਕੋਈ ਵੀ ਗੱਡੀ ਆਹ ਸਾਈਡ ਜਾ ਰਹੀ ਹੈਗੀ, ਦੂਜੀ ਸਾਈਡ ਤੇ ਕੋਈ ਵੀ ਨਹੀਂ ਜਾਂਦਾ ਹੈਗਾ, ਕਿਉਂਕਿ ਉਧਰ ਵੀ ਬਹੁਤ ਭੈੜਾ ਹਾਲ ਹੈਗਾ। ਇਹ ਪੁਲ ਹੈਗਾ ਜਿਹੜਾ ਨੀਚੇ ਚੱਲ ਰਿਹਾ ਹੈਗਾ, ਇਹਦਾ ਵੀ ਇੰਨਾ ਮਾੜਾ ਹਾਲ ਹੈਗਾ, ਛੱਡ ਗੱਲਾਂ ਤੋਂ। ਹੁਣ ਇੱਥੋਂ ਆਪਾਂ ਸਮਾਣੇ ਰੋਡ ਤੇ ਮੁੜ ਜਾਂਗੇ ਤੇ ਇੱਧਰ ਵੀ ਭੈੜਾ ਹਾਲ ਹੀ ਹੈਗਾ। ਤੇ ਹੁਣ ਆਪਾਂ ਸਮਾਣੇ ਨੂੰ ਮੁੜ ਚੱਲਾਂਗੇ ਇੱਧਰ ਨੂੰ। ਹੁਣ ਆ ਗਏ ਤੇਗੇ ਪਿੰਡ, ਉਹ ਭਵਾਨੀਗੜ੍ਹ ਵੀ ਦੇ ਮਸਾਂ ਲੰਘ ਕੇ ਆਏਗੇ ਉੱਥੋਂ ਤਾਂ, ਬਹੁਤ ਭੈੜਾ ਹਾਲ ਹੋਇਆ ਪਿਆ ਹੈਗਾ ਉੱਥੇ। ਤੇ ਹੁਣ ਪਿੰਡ ਆ ਗਏ ਤੇ ਚੱਲਦੇ ਆਂ ਫਿਰ। ਕੰਮੀ ਕਹਿੰਦਾ ਫਿਰ ਮੈਂ ਜਾਊਂਗਾ ਉਸ ਤੋਂ ਬਾਅਦ, ਇਹਨੇ ਕੰਮ ਕੁੰਮ ਜਾਣਾ ਕਿਸੇ ਪਾਸੇ। ਤੇ ਚਲੋ ਫਿਰ ਤੁਹਾਨੂੰ ਦਿਖਾਉਣਾ ਪਿੰਡ ਵੜਦੇ। ਸਾਹਮਣੇ ਆ ਗਿਆ ਜੀ ਮੇਰਾ ਪਿੰਡ, ਤੁਸੀਂ ਦੇਖ ਸਕਦੇ ਹੋਗੇ। ਚਲੋ ਹੁਣ ਚੱਲੀਏ ਆਪਾਂ ਦੁਕਾਨ ਤੇ। ਓਕੇ ਓਕੇ, ਬਾਏ। ਚੱਲਦੇ ਆਂਗੇ, ਆਉਣੇ ਆਂਗੇ, ਚੱਲ ਠੀਕ ਆ। ਜਾ ਕੇ ਮੈਨੂੰ ਫੋਨ ਕਰ ਲਈ ਫਿਰ ਤੂੰ ਜਿਵੇਂ। ਨਾ, ਮੈਨੂੰ ਨਹੀਂ ਲੋੜ ਹੈਗੀ, ਇਹ ਤੂੰ ਲੈ ਜਾ।